ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਆਉਣੇ ਆ ਤਾਂ ਉਸ ਸੜਕ ਦੇ ਉੱਤੇ ਹੀ ਲਗਭਗ ਇਹ ਪਿੰਡ ਆਉਂਦਾ ਹੈ। ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ, ਨਾਲ ਦਾ ਪਿੰਡ ਇਹਦੇ ਮੱਤਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੱਸੋ ਬਾਈ ਵਪਾਰ ਦਾ ਕੰਮ ਕਰ ਰਿਹਾ ਤੇ ਇਹ ਹੀਫਰ ਲੈ ਕੇ ਆਉਂਦਾ, ਵੱਛੀਆਂ ਜਿਹੜੀਆਂ ਵਿਕਰੀ ਵਾਲੀਆਂ ਲੈ ਕੇ ਆਉਂਦਾ। ਅੱਜ ਦੀ ਵੀਡੀਓ ਦੀਆਂ 6 ਵਹਿੜਾਂ ਤੁਹਾਨੂੰ ਦਿਖਾਊਂਗਾ, 6 ਵੱਛੀਆਂ ਦਿਖਾਉਣੀਆਂ। ਇਹਨਾਂ ਚੋਂ ਜਿਹੜਾ ਵੀ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰ ਸਕਦੇ ਹੋ। ਜਿਵੇਂ ਵੀ ਤੁਹਾਨੂੰ ਜ਼ਰੂਰਤ ਲੱਗਦੀ ਹੈ, ਕੋਈ ਵੀ ਪਸ਼ੂ ਦੇਖਣਾ, ਜਿਵੇਂ ਵੀ ਚੈੱਕ ਕਰਾਉਣਾ ਚਾਹੁੰਦੇ ਹੋ ਤੁਸੀਂ, ਉਵੇਂ ਹੀ ਆਪਦੀ ਤਸੱਲੀ ਕਰਕੇ ਚੈੱਕ ਕਰਾ ਕੇ ਪਸ਼ੂ ਲਿਜਾ ਸਕਦੇ ਹੋ, ਵੱਛੀ ਖਰੀਦ ਸਕਦੇ ਹੋ। ਸੋ 6 ਨਗ ਆ ਦੋਸਤੋ, ਆਪਾਂ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਰੇਟ ਜਿਹੜੇ ਉਹ ਇਹਨਾਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ, ਸੋ ਤੁਸੀਂ ਲਾਸਟ ਤੱਕ ਜ਼ਰੂਰ ਵੀਡੀਓ ਦੇਖ ਲਿਓ। ਆਓ ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂਆਤ ਕਰੀਏ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਜਿਹੜੇ ਉਹ 6 ਦੇ 6 ਨਗ ਸਾਰੇ ਹੀ ਦਿਖਾ ਦੇਣੇ ਆ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ 6 ਨਗ ਆਪਣੇ ਕੋਲ,
ਹਾਂਜੀ ਬਾਈ, ਠੀਕ ਹੈ।
ਦੰਦੋਂ ਵੱਛੀਆਂ ਸਾਰੀਆਂ ਖੀਰੀਆਂ, ਠੀਕ ਹੈ।
ਖੀਰੀਆਂ ਹੀ ਆ ਸਾਰੀਆਂ ਕਨਫਰਮ। ਹਾਂਜੀ ਵੀਰੇ।
ਅੱਛਾ, ਇੱਕ ਦੂਜੀ ਗੱਲ ਰਹਿ ਜਾਂਦੀ ਹੈ ਵੀ ਥਣ ਇਹਨਾਂ ਦੇ ਜਿਹੜੇ ਹੈਗੇ,
ਚਾਰ ਚਾਰ ਹੀ ਆ ਬਾਈ, ਉਹ ਐਂਡ ਵਾਲੀ ਵੱਛੀ ਦੇ ਨਿਸ਼ਾਨ ਆ, ਉਹਨਾਂ 'ਚ ਮੇਰੂ ਹੈ ਨੀ ਗੇ।
ਠੀਕ ਹੈ, ਐਂਡ ਵਾਲੀ ਵੱਛੀ ਦੇ ਕਲੀ ਦੇ ਨਿਸ਼ਾਨ ਆ, ਬਾਕੀ ਸਾਰੀਆਂ ਦੇ ਚਾਰ ਚਾਰ ਥਣ।
ਚਾਰ ਚਾਰ ਹੀ ਆ ਬਾਈ।
ਰੇਟ ਆਪਾਂ ਕੱਲੀ ਕੱਲੀ ਦਾ ਦੱਸਾਂਗੇ ਜਾਂ ਜੋੜੇ?
ਜੋੜੇ ਜੋੜੇ ਦਾ ਹੀ ਕਰ ਦਾਂਗੇ ਬਾਈ।
ਠੀਕ ਹੈ, ਪਹਿਲੇ ਨੰਬਰ ਤੇ ਦੋ ਜਿਹੜੀਆਂ ਛੋਟੀਆਂ ਵੱਛੀਆਂ
ਇਹਨਾਂ ਦਾ ਬਾਈ 28,000 ਰੁਪਈਆ, ਆਹ 6 ਕੁ ਮਹੀਨਿਆਂ ਦੀ, ਉਹ 8 ਕੁ ਮਹੀਨਿਆਂ ਦੀ ਬਾਈ।
ਖੋਲ। ਸੋ ਦੋਸਤੋ, ਇੱਕ 6 ਕੁ ਮਹੀਨਿਆਂ ਦੀ, ਇੱਕ 8 ਮਹੀਨਿਆਂ ਦੀ ਹੈ। 6 ਮਹੀਨਿਆਂ ਵਾਲੀ ਦੇ ਤਾਂ ਸਿੰਗ ਵੀ ਹੋਣੀ ਦਿਖਾਏ ਹੈ।
ਵੱਛੀ ਬਹੁਤ ਪਿਆਰੀ ਹੈ ਬਾਈ।
ਸੋ ਵੱਛੀ ਸੋਹਣੀ ਹੈ ਦੋਸਤੋ, ਬਾਕੀ ਛੋਟੀ ਉਮਰ ਹੈ। ਸੋ ਇਹ ਤੁਸੀਂ ਛੋਟੀ ਉਮਰ ਦਾ ਬੱਚਾ ਦੇਖ ਸਕਦੇ ਹੋ। ਚਾਰ ਹੀ ਥਣ ਆ ਦੋਸਤੋ, ਬਾਕੀ ਛੋਟੀ ਉਮਰ ਹੈ ਤਾਂ ਦੰਦੋਂ ਤਾਂ ਖੀਰੀ ਆਟੋਮੈਟਿਕ ਹੀ ਹੈ। ਲਿਆ ਬਈ। ਸੋ 28,000 ਚ ਦੋ ਵੱਛੀਆਂ ਜਿਹੜੀਆਂ ਉਹ ਬਾਈ ਨੇ ਸੋਚੀਆਂ। ਕੱਲੀ ਕੱਲੀ ਦੀ ਕੀਮਤ ਫੋਨ ਕਰਕੇ ਪੁੱਛ ਲਿਓ। ਜੋੜੇ ਦੀ ਡਿਮਾਂਡ 28,000 ਦੀ ਹੈ। ਜੋੜੇ ਦੀ ਡਿਮਾਂਡ ਕੀਤੀ ਵੀ ਇਸ ਕਰਕੇ ਜਾਂਦੀ, ਕਈ ਵਾਰ ਕਿਸੇ ਵੀਰ ਨੇ ਦੂਰ ਤੋਂ ਆਉਣਾ ਤਾਂ ਉਹਨੂੰ ਕਿਰਾਇਆ ਤਾਂ ਉਹੀ ਪੈਣਾ, ਜੇ ਉਹ ਦੋ ਵੱਛੀਆਂ ਸਾਂਭ ਸਕਦਾ ਤਾਂ ਜੋੜਾ ਇਕੱਠਾ ਹੀ ਖਰੀਦ ਲੇ। ਸੋ ਬਾਕੀ ਜਿਹੜਾ ਨਗ ਤੁਹਾਨੂੰ ਜਚੂਗਾ ਖਰੀਦਣਾ ਤੁਸੀਂ ਆਪਦੀ ਇੱਛਾ ਨਾਲ ਹੀ ਹੈ। ਇਹਦੇ ਨਾਲੋਂ ਥੋੜ੍ਹੀ ਵੱਡੀ ਵੱਛੀ ਹੈ, ਕੱਦ ਵੀ ਜ਼ਿਆਦਾ ਹੈ ਕਿਉਂਕਿ ਉਮਰ ਦਾ ਥੋੜ੍ਹਾ ਫਰਕ ਹੈ, ਢਾਂਚਾ ਸੋਹਣਾ ਹੈ। ਥਣ ਤਾਂ ਪਹਿਲਾਂ ਹੀ ਦੱਸਤਾ ਵੀ ਇਹਨਾਂ ਦੇ ਸਾਰੀਆਂ ਦੇ ਹੀ ਚਾਰ ਚਾਰ ਥਣ ਹੈ, ਕੋਈ ਐਕਸਟਰਾ ਸ਼ਾਕ ਫੋਟ ਹੈ ਨਹੀਂ ਗੀ। ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ। ਅੱਜ ਰਾਤ ਵੀ ਮੀਂਹ ਪਈ ਗਿਆ ਤੇ ਹੁਣ ਵੀ ਬਾਹਰ ਬੱਦਲ ਦਾ ਟਾਈਮ ਹੈ, ਮਤਲਬ ਪੂਰੀ ਧੁੱਪ 'ਚ ਇਹ ਵੱਛੀਆਂ ਦੇ ਰੰਗ ਤੁਹਾਨੂੰ ਪੂਰੇ ਚਮਕਦੇ ਦਿਸਣੇ ਸੀ, ਫਿਰ ਵੀ ਰੰਗ ਪ੍ਰਿੰਟ ਜਿਹੜਾ ਡਿਜ਼ਾਈਨ ਉਹ ਤਾਂ ਤੁਹਾਨੂੰ ਦਿਸਦਾ ਹੀ ਹੋਣਾ ਦੋਸਤੋ। ਸੋਹਣੀ ਵੱਛੀ ਇਹ ਵੀ। ਸੋ ਇਹ ਜੋੜੇ ਦਾ ਰੇਟ 28,000 ਸੀ। ਇਹ ਤੋਂ ਬਾਅਦ 'ਚ ਦੋ ਵੱਛੀਆਂ ਸੇਮ ਜੀ ਕੱਦ ਕਾਠ ਤੇ ਸੇਮ ਜੀ ਉਮਰ ਦੀਆਂ। ਲਖਵੀਰ, ਇਹ ਤੋਂ ਅਗਲੇ ਜੋੜੇ ਦਾ ਰੇਟ ਕੀ ਰਹਿਣਾ?
ਬਾਈ ਇਹਨਾਂ ਦਾ 35,000, 10-10 ਮਹੀਨਿਆਂ ਦੀਆਂ ਇਹ।
ਖੋਲ। ਸੋ 35,000 ਦੋਸਤੋ ਇਹ ਤੋਂ ਅਗਲੇ ਜੋੜੇ ਦਾ ਰੇਟ ਹੈ।
ਇਹਦਾ ਵੀ ਢਾਂਚਾ ਤੁਸੀਂ ਦੇਖੋ, ਦੂਜੀਆਂ ਨਾਲੋਂ ਜ਼ਿਆਦਾ ਕੱਦ ਕਾਠ 'ਚ, ਕਿਉਂਕਿ ਉਮਰ ਥੋੜ੍ਹੀ ਵੱਧ ਆ ਉਹਨਾਂ ਨਾਲੋਂ। ਲਿਆ, ਇਹਦਾ ਵੀ ਤੁਸੀਂ ਢਾਂਚਾ ਦੇਖ ਸਕਦੇ ਹੋ। ਸੋ ਇਹਨਾਂ ਦਾ ਰੇਟ 35,000 ਜੋੜੇ ਦਾ।
ਸਨੱਖ ਪੁਣਾ ਦੋਨਾਂ ਵੱਛੀਆਂ 'ਚ ਹੀ ਬਹੁਤ ਆ ਬਾਈ ਇਹਨਾਂ 'ਚ।
ਸਹੀ ਹੈ, ਸੋਹਣੀਆਂ ਵੱਛੀਆਂ ਦੱਸੋ। ਬਾਕੀ ਮੈਂ ਪਹਿਲਾਂ ਵੀ ਕੁਛ ਵੀਡੀਓ 'ਚ ਜ਼ਿਕਰ ਕੀਤਾ ਵੀ ਸੀਮਨ ਦੀ ਡਿਟੇਲ ਰਿਕਾਰਡ ਬਣਾਉਣ ਨੂੰ ਜਿੰਨੇ ਮਰਜ਼ੀ ਬਣਾਏ ਜਾ ਸਕਦੇ ਆ, ਪਰ ਕੋਸ਼ਿਸ਼ ਹੁੰਦੀ ਹੈ ਵੀ ਜਿੱਦਾਂ ਦਾ ਪਸ਼ੂ ਖਰੀਦਿਆ, ਜਿਹੜੇ ਢੰਗ ਨਾਲ ਖਰੀਦਿਆ, ਉਵੇਂ ਹੀ ਦੱਸਿਆ ਜਾਵੇ, ਕਿਉਂਕਿ ਜੈਨੂਅਨ ਜੇ ਰੇਟ ਦੇ ਉੱਤੇ ਇਹ ਸੇਲ ਕਰਨੀਆਂ, ਕੋਈ ਬਹੁਤਾ ਇਹਨਾਂ ਦੇ ਬਾਰੇ ਸੀਮਨ ਡਿਟੇਲ ਜਾਂ ਉੱਦਾਂ ਲੰਬਾ ਚੌੜਾ ਦੱਸਣ ਦੀ ਲੋੜ ਨਹੀਂ ਲੱਗਦੀ। ਬਾਕੀ ਤੁਸੀਂ ਜਿਹੜੀਆਂ ਇਹ ਖਰੀਦੋਗੇ, ਇਹ ਢਾਂਚੇ ਖਰੀਦੋਗੇ ਤੇ ਇਹਨਾਂ ਤੋਂ ਅੱਗੇ ਬਰੀਡ ਜਿਹੜੀ ਹੈ ਚੰਗਾ ਸੀਮਨ ਲਵਾ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ। ਸੋ ਇਹ ਜੋੜਾ ਦੋਸਤੋ 35,000 ਡਿਮਾਂਡ ਹੈ। ਇਹਦਾ ਵੀ ਸਟਰਕਚਰ ਤੁਸੀਂ ਦੇਖ ਲਓ, ਢਾਂਚੇ ਦੇਖਣੇ ਆ ਮੇਨ, ਉੱਤੋਂ ਕੰਗਰੋੜ ਦੇਖ ਲਓ, ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ ਨਸਾਰੀਆਂ ਵੱਛੀਆਂ ਦੀ ਤੁਹਾਨੂੰ ਐਵੇਂ ਲੱਗੂਗੀ। ਬਾਕੀ ਅੰਦਾਜ਼ਾ ਹੋ ਜਾਂਦਾ ਵੱਛੀ ਤੋਂ ਵੀ ਉਹਦਾ ਸਰੀਰ ਜਿਹੜਾ ਉਹ ਕਿੱਦਾਂ ਦਾ ਡਿਵੈਲਪ ਹੋਊਗਾ, ਕਿੰਨੀ ਕੁ ਖੁੱਲ੍ਹ ਸਕਦੀ ਹੈ। ਲਖਵੀਰ ਬਾਈ, ਇਦੋਂ ਅੱਗੇ ਜਿਹੜਾ ਜੋੜਾ
ਬਾਈ ਇਹਦੀ 42,000 ਰੁਪਏ ਡਿਮਾਂਡ ਹੈ।
ਹੂੰ ਹੂੰ
ਆਹ ਇੱਕ ਸਾਲ ਦੀ ਆ ਲਗਭਗ, ਉਹ ਵੀ ਸਾਲ ਦੀ ਆ। ਉਹਦੀ ਏਆਈ ਕਰਾਈ ਆ 26 ਤਰੀਕ ਨੂੰ ਆਪਾਂ, ਆਪਣੀ ਗੱਲ ਹੋਈ ਸੀ ਫੋਨ ਤੇ ਉਦੋਂ।
ਠੀਕ ਹੈ।
ਉਹਦੀ ਏਆਈ ਹੋਈ ਵੀ ਆ, ਲਗਭਗ ਮਹੀਨਾ ਹੀ ਹੋਣ ਵਾਲਾ, ਕੁਝ ਕੁ ਦਿਨ ਬਾਕੀ ਆ।
ਜਿਹੜੀ AI ਕਰਵਾਈ ਹੈ ਉਹਦੀ ਆਪਾਂ ਵੀਡੀਓ ਤੇ ਫੋਟੋ ਆਪਣੇ ਕੋਲ ਹੈਗੀ ਹੈ ਨਾ?
ਬਕਾਇਦਾ ਹੈਗੀ ਆ ਬਾਈ ਵੀਡੀਓ, ਇੱਥੇ ਆ ਖੁਰਨੀ ਤੇ ਬਣਾਈ ਵੀ ਆ ਆਪਣੀ।
ਠੀਕ ਹੈ। ਅੱਛਾ, ਇੱਕ ਹੋਰ ਦੱਸੀ ਵੀ ਇਹਨਾਂ ਦੇ ਥਣ ਸਾਰੀਆਂ ਦੇ ਗੁਲਾਬੀ ਥਣ।
ਬਾਈ ਗੁਲਾਬੀ ਆ ਸਾਰੀਆਂ ਦੇ। ਹਾਂ, ਇੱਕ ਵੀ ਨਹੀਂ ਕਾਲਾ ਥਣ ਇਹਨਾਂ ਦੇ, ਸਾਰੀਆਂ ਦੇ A to Z।
ਠੀਕ ਹੈ, ਖੋਲ ਪਹਿਲੇ ਨੰਬਰ ਵਾਲੀ। ਸੋ ਦੋਸਤੋ, ਇਹ ਇਦੋਂ ਅਗਲੇ ਜੋੜੇ ਦੀ ਕੀਮਤ 42,000 ਹੈ। ਜਿਹੜੀ ਲਾਸਟ ਵਾਲੀ ਵੱਛੀ ਹੈ ਉਹਦੀ AI 26 ਤਰੀਕ ਨੂੰ ਹੋਈ ਹੈ। ਫੋਟੋ ਤੇ ਵੀਡੀਓ ਦੋਨੇ ਚੀਜ਼ਾਂ ਹੈਗੀਆਂ, ਤੁਸੀਂ ਤਸੱਲੀ ਕਰ ਸਕਦੇ ਹੋ। ਵਾਕਈ ਟੀਕਾ ਉਸ ਦਿਨ ਭਰਿਆ ਗਿਆ 26 ਤਰੀਕ ਨੂੰ, ਪਿਛਲੇ ਮਹੀਨੇ ਦੀ 26 ਤਰੀਕ ਨੂੰ, ਤੇ ਲਗਭਗ ਦੋਸਤੋ ਮਹੀਨਾ ਹੋਣ ਵਾਲੀ ਗੱਲ ਹੀ ਹੈ, ਕਿਉਂਕਿ ਅੱਜ ਤਰੀਕ ਜਿਹੜੀ ਉਹ 17 ਨੂੰ ਇਹ ਵੀਡੀਓ ਬਣਾ ਰਹੇ ਹਾਂ।
ਆਏ ਯਾਰ
ਬਾਕੀ ਖਾਲੀ ਦੇ ਹਿਸਾਬ ਤੇ ਡਿਮਾਂਡ ਰੱਖੀ ਗਈ ਹੈ, 42,000 ਜੋੜੇ ਦੀ ਡਿਮਾਂਡ ਹੈ। ਥਣ ਚਾਰ ਚਾਰ ਹੀ ਹੈ ਦੋਸਤੋ, ਇਹਦੇ ਵੀ ਥਣ ਤੁਸੀਂ ਚਾਰੇ ਦੇਖੋਗੇ, ਗੁਲਾਬੀ ਰੰਗ ਦੇ ਥਣ ਹੈ ਇਹਨਾਂ ਦੇ। ਇਹ ਲਾਸਟ ਉੱਤੇ ਵੱਛੀ ਤੁਹਾਨੂੰ ਦਿਖਾ ਰਹੇ ਹਾਂ, ਦੰਦੋਂ ਖੀਰੀ ਹੈ, AI ਹੋਈ ਵੀ ਹੈ। ਹੁਣ ਇਹ 26 ਤਰੀਕ ਨੂੰ AI ਹੋਈ ਹੈ। ਜੇ ਕੋਈ ਇਹਨੇ ਹੀਟ ਵਗੈਰਾ ਕੱਢਣੀ ਹੋਈ ਤਾਂ ਜਾਂ ਤਾਂ ਇਹ ਦਿਹਾੜੀ ਡੰਗ 'ਚ ਪਤਾ ਲੱਗ ਜੂਗਾ, ਤੇ ਹੋ ਸਕਦਾ ਇਹ ਚਾਂਸ ਇਹੀ ਹੁੰਦੇ ਆ ਕਿਉਂਕਿ ਮੌਸਮ ਵੀ ਕੁਛ ਬਦਲਿਆ, ਤਾਂ ਵੱਛੀ ਇਹ ਗੱਭਣ ਹੀ ਨਿਕਲੂਗੀ। ਬਾਹਰ ਹੀ ਬੰਨ੍ਹ ਇਹਨੂੰ ਲਖੀਰ। ਸੋ ਦੋਸਤੋ, ਇਹ ਵੱਛੀ ਜੋੜੇ ਦੀ ਡਿਮਾਂਡ 42,000। ਇਹਦੇ ਦੋ ਸ਼ਾਖਾਂ ਨਿੱਕੀਆਂ ਨਿੱਕੀਆਂ, ਮਤਲਬ ਉਹਨਾਂ ਦੇ ਸੁਰਾਖ ਨਹੀਂ ਹੈ, ਦਿਸਦੇ ਨਹੀਂ ਸੁਰਾਖ, ਪਰ ਉਹ ਹੈਗੇ ਆ।
ਝੋਲੀ ਦਾ ਗੱਬਣਾ ਨੂੰ ਵਿਖਾਉਂਦੀ ਆ ਬਾਈ।
ਸੋ ਝੋਲੀ ਬਣਾਉਣੀ ਸ਼ੁਰੂ ਕਰਤੀ ਵੱਛੀ ਨੇ, ਹੋ ਸਕਦਾ ਕਰਮਾਂ ਵਾਲੀ ਗੱਭਣ ਨਿਕਲ ਆਵੇ।
ਗੱਬਣ ਹੀ 100% ਬਾਈ, ਬਲੱਡ ਸੱਟ ਗਈ ਸੀ।
ਠੀਕ ਹੈ। ਸੋ ਬਾਕੀ ਜਿਹੜਾ ਵੀਰ ਪਸੰਦ ਕਰੂਗਾ ਉਹ ਖਾਲੀ ਦੇ ਹਿਸਾਬ ਤੇ ਸੌਦਾ ਕਰ ਲੇ, ਉਹਦੀ ਕਿਸਮਤ ਚੰਗੀ ਨਿਕਲੇ ਤਾਂ ਇਹ ਗੱਭਣ ਹੋਵੇ। ਸੋ ਇਹ ਨਗ ਅੱਜ ਦੀ ਵੀਡੀਓ ਦੇ ਦੋਸਤੋ 6 ਵਿਕਾਊ ਸੀ ਬਾਈ ਕੋਲ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦੋ, ਉਹਦੀ ਤਸੱਲੀ ਆ ਕੇ ਕਰ ਸਕਦੇ ਹੋ। ਧੰਨਵਾਦ।